ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲਓ ਜੀ, ਸਵੇਰ ਦਾ ਟਾਈਮ ਹੈ, ਆਪਾਂ ਵਿਹੜਾ ਸਾਰਾ ਸੁੰਬਰ ਦਿੱਤਾ, ਆਪਣਾ ਪਸ਼ੂਆਂ ਵਾਲਾ ਪਾਸਾ ਜਿਹੜਾ ਉਹ ਰਹਿੰਦਾ ਗਾ ਹਜੇ। ਹੁਣ ਆਪਾਂ ਗਲੀ ਸੁੰਬਰੀਏ ਪਹਿਲਾਂ, ਫੇਰ ਆਪਾਂ ਸੁੰਬਰਾਂਗੇ ਉਧਰੋਂ ਪਸ਼ੂਆਂ ਵਾਲਾ ਵਿਹੜਾ। ਸਵੇਰੇ ਸਵੇਰੇ ਠੰਡਾ ਠੰਡਾ ਮੌਸਮ ਹੁੰਦਾ ਤੇ ਬਹੁਤ ਜੀ ਲੱਗਦਾ ਹਨਾ ਕੰਮ ਕਰਨ ਨੂੰ, ਕਰਦਾ ਗਾ, ਬਹੁਤ ਜੀ ਕਰਦਾ ਕੰਮ ਕਰਨ ਨੂੰ। ਕੂੜਾ ਤਾਂ ਇੰਨਾ ਹੁੰਦਾ ਨਹੀਂਗਾ, ਪਰ ਫਿਰ ਵੀ ਆਪਾਂ ਹਨਾ ਮਾਂਜਾ ਮਾਰ ਦਿੰਦੇ ਹੁੰਦੇ ਆ ਸਵੇਰੇ ਰੋਜ਼। ਕੱਪੜੇ ਆਪਾਂ ਮਸ਼ੀਨ ਦੇ ਵਿੱਚ ਪਾਏ ਪਏ ਹੈਗੇ, ਉਹ ਧੋਤੇ ਜਾਣਗੇ ਜਿੰਨੇ ਟਾਈਮ ਦੇ ਵਿੱਚ ਆਪਾਂ ਸੁੰਬਰਾਂਗੇ। ਅੱਗੇ ਤਾਂ ਆਪਾਂ ਹਨੇਰੇ ਹਨੇਰੇ ਸੁੰਬਰ ਦਿੰਨੇ ਆਗੇ, ਅੱਜ ਮੈਂ ਲੇਟ ਹੋ ਗਈ ਉੱਠਣ ਨੂੰ, ਕਵੇਲਾ ਹੋ ਗਿਆ। ਅੱਗੇ ਇਸ ਵੇਲੇ ਧੁੱਪ ਚੜ ਜਾਂਦੀ ਹੁੰਦੀ ਆ। ਬਾਬਾ ਜੀ ਗੁਰਦੁਆਰੇ ਪਾਠ ਕਰ ਰਹੇ ਨੇ, ਅਰਦਾਸ ਕਰ ਰਹੇ ਨੇ।
ਇੱਥੇ ਆਪਾਂ ਢੇਰੀ ਲਾ ਲਾਂਗੇ ਹਨਾ, ਫਿਰ ਆਪਾਂ ਬੱਠਲ 'ਚ ਪਾ ਕੇ ਕੂੜਾ ਸਿੱਟ ਆਵਾਂਗੇ। ਨਾਲੇ ਆਪਾਂ ਉਧਰ ਜਿਹੜੀ ਵਿਹੜੇ ਦੇ ਵਿੱਚ ਕੂੜਾ ਇਕੱਠਾ ਕਰਿਆ ਉਹ ਪਾ ਲਾਂਗੇ, ਨਾਲੇ ਇਹ ਪਾ ਲਾਂਗੇ। ਲਓ ਜੀ, ਇੱਧਰਲੇ ਬਰਾਂਡੇ 'ਚ ਵੀ ਆਪਾਂ ਲਾ, ਇੱਧਰ ਤਾਂ ਬਰਾਂਡੇ 'ਚ ਲਾਤਾ ਪੋਚਾ, ਬਸ ਆਹ ਰਹਿ ਗਿਆ। ਫਿਰ ਬੱਚਿਆਂ ਦੀ ਰੋਟੀ ਬਣਾਵਾਂਗੇ ਕਿਉਂਕਿ ਬੱਚੇ ਰੈਡੀ ਹੋ ਰਹੇ ਨੇਗੇ। ਜਿਹੜਾ ਇਹ ਪੋਚੇ ਵਾਲਾ ਪਾਣੀ ਹੁੰਦਾ ਇੱਧਰ ਆਪਾਂ ਨਾਲੀ 'ਚ ਡੋਲ ਦਿੰਦੇ ਆ, ਕਿਉਂਕਿ ਇੱਧਰ ਨਾ ਬੇਰੀ ਦੇ ਪੱਤੇ ਬਾਹਲੇ ਡਿੱਗਦੇ ਆ ਨਾਲੀ ਦੇ ਵਿੱਚ ਤੇ ਫਿਰ ਉਹ ਅੱਗੇ ਲੰਘ ਜਾਂਦੇ ਹੈਗੇ, ਸਾਫ਼ ਹੋ ਜਾਂਦੀ ਹੈ। ਚਲੋ ਪਾਣੀ ਤਾਂ ਇਹ ਆਪਾਂ ਡੋਲਣਾ ਹੀ ਹੁੰਦਾ। ਜਿੰਨੇ ਕੁ ਆਪਾਂ ਮੋਟੇ ਮੋਟੇ ਪਹਿਲਾਂ ਇਕੱਠੇ ਕਰ ਲੈਣੇ ਹੁੰਦੇ ਆ ਸੁੰਬਰਨ ਲੱਗੇ। ਇੱਧਰ ਬਰਾਂਡੇ ਦੇ ਅੱਗੇ ਵੀ ਆਪਾਂ ਇਸ ਤਰ੍ਹਾਂ ਪੋਚਾ ਲਾ ਦਿੰਦੇ ਹੁੰਦੇ ਆ, ਬਸ ਅੰਦਰੋਂ ਰਹਿ ਜਾਊਗਾ, ਅੰਦਰੋਂ ਆਪਾਂ ਬਾਅਦ ਚ ਲਾ ਦਾਂਗੇ। ਬੱਚਿਆਂ ਨੂੰ ਸਕੂਲ ਭੇਜ ਕੇ ਬਾਅਦ ਚ ਅੰਦਰ ਪੋਚੇ ਵਗੈਰਾ ਲਾਵਾਂਗੇ। ਜਿੰਨੇ ਟਾਈਮ ਦੇ ਵਿੱਚ ਉਹ ਰੈਡੀ ਹੁੰਦੇ ਨੇ, ਮੈਨੂੰ ਵੀ ਐ ਹੁੰਦਾ ਨਾ ਵੀ ਮੈਂ ਵੀ ਆਪਦਾ ਕੰਮ ਨਿਬੇੜ ਲਾਂ ਜਿਹੜਾ ਵੀ ਨਿਬੜਦਾ।
ਇੱਧਰ ਆਪਣਾ ਰੇਹ ਪਿਆ ਗਾ ਕਣਕ ਦੇ ਵਿੱਚ ਪਾਉਣਾ ਹਨਾ ਡੀਏਪੀ, ਜਿੱਦੇ ਆਪਾਂ ਕਣਕ ਬੀਜੀ ਉਹਦੇ ਲੈ ਜਾਣਗੇ ਇਹ। ਅੱਜ ਸਰਦਾਰ ਜੀ ਕਹਿੰਦੇ ਸੀ ਪਤਾ ਨਹੀਂ ਵਾਹਣ ਵਾਹੁਣਗੇ ਸ਼ਾਇਦ। ਪੋਚੇ ਨਾਲ ਕਲੀਨ ਜਿਹਾ ਹੋ ਜਾਂਦਾ, ਵਧੀਆ ਹੋ ਜਾਂਦਾ, ਸੋਹਣਾ ਸੋਹਣਾ ਲੱਗੀ ਜਾਂਦਾ। ਦਸ ਮਿੰਟ ਲੱਗਦੇ ਨੇ ਜੀ, ਕਿਹੜਾ ਕੋਈ ਜ਼ਿਆਦਾ ਟਾਈਮ ਲੱਗਦਾ। ਦੋਨੇ ਬਰਾਂਡਿਆਂ 'ਚ ਸਾਰੇ ਦਸ ਮਿੰਟ ਨਹੀਂ ਲੱਗਦੇ ਗੇ, ਨਾਲੇ ਸਾਫ਼ ਹੋ ਜਾਂਦੇ ਨੇ। ਟਰਾਲੀ ਆਪਣੀ ਗਈ ਹੋਈ ਹੈ ਕਿਸੇ ਦੇ ਹਨਾ, ਝੋਨਾ ਵੱਢਣਾ ਸੀ ਕਿਸੇ ਆਪਣੇ ਪਿੰਡ 'ਚ, ਉਹ ਲੈ ਗਏ।
ਲਓ ਜੀ, ਅੱਜ ਆਪਾਂ ਬਣਾਵਾਂਗੇ ਕਾਲੇ ਚਨਿਆਂ ਦੀ ਦਾਲ ਤੇ ਉਬਾਲ ਕੇ ਰੱਖ ਲੈਨੇ। ਰਾਤ ਮੈਂ ਸੋਚਿਆ ਵੀ ਮੂੰਗੀ ਦਾਲ ਬਣਾਵਾਂਗੇ ਸਵੇਰੇ, ਪਰ ਮੂੰਗੀ ਦਾਲ ਜਿਹੜੀ ਖਤਮ ਹੋਈ ਪਈ ਸੀ ਤੇ ਬਸ ਥੋੜੀ ਜਿਹੀ ਦਾਲ ਸੀਗੀ, ਉਹਦੇ ਨਾਲ ਆਪਾਂ ਨੂੰ ਸਰਨਾ ਨਹੀਂ ਸੀਗਾ, ਤੇ ਇਸ ਕਰਕੇ ਆਪਾਂ ਰਾਤ ਜਿਹੜੇ ਛੋਲੇ ਆ ਉਬਾਲ ਕੇ ਰੱਖਤੇ ਸੀਗੇ ਤੇ ਕੁਛ ਮੈਂ ਇਹਨਾਂ ਦੇ ਵਿੱਚੋਂ ਗ੍ਰਾਈਂਡ ਕਰ ਲਏ ਨੇ। ਇੱਧਰ ਆਪਾਂ ਸਰੋਂ ਦਾ ਤੇਲ ਪਾ ਕੇ ਰੱਖ ਲਿਆਗਾ। ਕੁਛ ਨਾ ਇੱਧਰ ਮੈਂ ਪਾਣੀ ਕੱਢਣ ਵਾਸਤੇ ਰੱਖਤਾ ਸੀਗਾ ਤੇ ਕੁਛ ਆਪਾਂ ਇਹ ਰੱਖ ਲਏ ਨੇ ਸਾਫ ਤੇ। ਤੇ ਇੱਧਰ ਆਪਾਂ ਆਟਾ ਗੁੰਨ ਕੇ ਰੱਖ ਰੱਖਿਆ, ਇੱਧਰ ਆਲੂ ਆਪਾਂ ਚੀਰ ਕੇ ਰੱਖ ਰੱਖੇ ਨੇ। ਬਸ ਆਪਾਂ ਸਬਜ਼ੀ ਦਾਲ ਬਣਾ ਦਈਏ, ਪਤਾ ਨਹੀਂ ਸਬਜ਼ੀ ਕਹਿੰਦੇ ਨੇ ਵਿੱਚ ਭੈਣ ਭਰਾ ਹਨਾ, ਵਿੱਚ ਦਾਲ ਕਹਿੰਦੇ ਨੇ, ਚਲੋ ਜੋ ਵੀ ਹੈਗਾ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ ਤੇ ਇੱਧਰ ਆਪਾਂ ਹਰੀਆਂ ਮਿਰਚਾਂ, ਲਸਣ ਤੇ ਪਿਆਜ਼ ਕੱਟ ਕੇ ਰੱਖੇ ਹੋਏ ਨੇ। ਇਹ ਦੂਜੇ ਦਿਨ ਦੀ ਵੀਡੀਓ ਹੈ ਸਵੇਰ ਦੀ। ਲਓ ਜੀ, ਥੋੜੇ ਛੋਲੇ ਆਪਾਂ ਕੱਢ ਦਿੰਦੇ ਆ ਬੱਚਿਆਂ ਦੇ ਖਾਣ ਵਾਸਤੇ। ਬਸ ਥੋੜੇ ਥੋੜੇ ਖਾਣਗੇ, ਜ਼ਿਆਦਾ ਤਾਂ ਨਹੀਂ ਖਾਂਦੇ ਹੈਗੇ। ਪਹਿਲਾਂ ਮੈਂ ਦੇਖੀ ਨਹੀਂ ਹਨਾ ਵੀ ਮੂੰਗੀ ਦਾਲ ਵੀ ਘੱਟ ਹੈਗੀ ਆਪਣੀ ਮੂੰਗੀ ਮਸਰੀ, ਤੇ ਨਹੀਂ ਆਪਾਂ ਹਾਰੇ ਦੇ ਵਿੱਚ ਉਬਲਣੇ ਰੱਖ ਦਿੰਦੇ ਹੁੰਦੇ ਆ ਅੱਗੇ ਛੋਲੇ। ਤੇ ਰਾਤ ਫਿਰ ਮੈਂ ਹਨੇਰੇ ਦੇਖਿਆ ਹਨਾ ਵੀ ਸਵੇਰੇ ਮੂੰਗੀ ਸਬ ਦਾਲ ਬਣਾਉਣੀ ਆ, ਤੇ ਫਿਰ ਆਪਾਂ ਗੈਸ ਤੇ ਉਬਾਲ ਲਏ ਸੀਗੇ। ਕੁਛ ਗਰਮ ਪਾਣੀ ਦੇ ਵਿੱਚ ਵੈਸੇ ਰਾਤ ਨੂੰ ਹਨਾ ਫੁੱਲ ਗਏ ਨੇ ਤੇ ਕੁਛ ਆਪਾਂ ਉਬਾਲਤੇ ਸੀਗੇ।
ਲਓ ਜੀ, ਪਿਆਜ਼ ਆਪਣੇ ਹਲਕੇ ਬਰਾਊਨ ਹੋ ਗਏ ਨੇ। ਜ਼ਿਆਦਾ ਆਪਾਂ ਮਸਾਲੇ ਵਗੈਰਾ ਹਨਾ ਐਡ ਨਹੀਂ ਕਰਦੇ ਹੈਗੇ, ਆਪਾਂ ਕਈ ਵਾਰ ਦੱਸਿਆ ਵੀਡੀਓ ਦੇ ਵਿੱਚ, ਆਪਾਂ ਸਿੰਪਲ ਜੀ ਦਾਲ ਸਬਜ਼ੀ ਬਣਾਉਣੇ ਆਗੇ। ਜਿਹੜੇ ਆਪਾਂ ਇਹ ਗ੍ਰਾਈਂਡ ਕਰਕੇ ਪਾਉਣੇ ਆ ਚਨੇ ਹਨਾ, ਇਹਦੇ ਨਾਲ ਸੰਘਣੀ ਹੋ ਜਾਂਦੀ ਆਪਣੀ ਗ੍ਰੇਵੀ ਤੇ ਬਹੁਤ ਟੇਸਟੀ ਬਣਦੀ ਹੈ ਦਾਲ ਸਬਜ਼ੀ ਇਸ ਤਰ੍ਹਾਂ। ਜੇ ਆਪਾਂ ਇਕੱਲੇ ਮਤਲਬ ਰਗੜੇ ਤੋਂ ਬਿਨਾ ਪਾ ਦਿੰਦੇ ਹਨਾ, ਪੀਸੇ ਤੋਂ ਬਿਨਾ, ਤੇ ਉਨੀ ਵਧੀਆ ਦਾਲ ਨਹੀਂ ਬਣਦੀ ਹੈਗੀ ਕਾਲੇ ਚਨਿਆਂ ਦੀ ਜਿੰਨੀ ਇਹ ਪੀਸ ਕੇ ਪਾਉਣ ਨਾਲ ਬਣਦੀ ਹੈ। ਹੁਣ ਆਪਾਂ ਜਿਹੜਾ ਮਸਾਲਾ ਚੰਗੀ ਤਰ੍ਹਾਂ ਭੁੱਜ ਲੈਣ ਦਿਓ। ਜਿਹੜੇ ਆਪਣੇ ਕਾਬਲੀ ਛੋਲੇ ਹੁੰਦੇ ਆ, ਵਾਈਟ ਚਨੇ, ਤੇ ਉਹ ਸਾਡੇ ਘਰ ਦੇ ਵਿੱਚ ਹਨਾ ਘੱਟ ਹੀ ਖਾਧੇ ਜਾਂਦੇ ਨੇ, ਕਿਉਂਕਿ ਕਿਸੇ ਨੂੰ ਨਹੀਂ ਟੇਸਟੀ ਲੱਗਦੇ। ਲਓ ਜੀ, ਇੱਧਰ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਪਾ ਦਿੰਨੇ ਆ। ਸਵੇਰ ਦਾ ਟਾਈਮ ਆ, ਥੋੜਾ ਜਿਹਾ ਹਨੇਰਾ ਹੈਗਾ ਇੱਥੇ, ਤਾਂ ਕਰਕੇ ਵੀਡੀਓ ਥੋੜੀ ਜਿਹੀ ਮੈਨੂੰ ਲੱਗਦਾ ਜ਼ਿਆਦਾ ਬਰਾਈਟ ਨਹੀਂ ਆ ਰਹੀ ਹੋਣੀ। ਲਓ ਜੀ, ਦਾਲ ਆਪਣੀ ਰਿੱਝ ਜੂਗੀ, ਆਪਾਂ ਇਹ ਭਾਂਡੇ ਵਗੈਰਾ ਹਨਾ ਜਿਹੜੇ ਸਾਰੇ ਚੱਕ ਦਿੰਨੇ ਆ। ਲਓ ਜੀ, ਆਪਾਂ ਭਾਂਡੇ ਕਰ ਦਈਏ ਸਾਫ਼। ਚਲੋ ਜੀ, ਵੀਡੀਓ ਆਪਣੀ ਕਾਫੀ ਲੰਬੀ ਹੋ ਗਈ ਹੋਣੀ ਹੈ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਤੇ ਅੱਗੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।